ਬਿੱਲੀ ਥੈਲੇ ਤੋਂ ਬਾਹਰ ਆ ਗਿਆ ਤੁਸੀਂ ਸਭ ਨੇ ਤਕਰੀਬਨ ਹੁਣ ਪੜਿਆ ਹੋਣਾ ਵਾ ਅਖਬਾਰਾਂ 'ਚ ਵੀ ਆ ਗਿਆ ਵਾ ਕਿ ਕੇਜੀਵਾਲ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਬ ਕਰਕੇ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ ਬੜਾ ਅਮੀਰ ਆਦਮੀ ਨੂੰ ਦਿਖਾਣੇ ਦਾ ਉਹਦੇ ਤੇ ਉਹਨੂੰ ਲਾਲਚ ਦੇ ਕੇ ਦਬਾਅ ਪਾ ਕੇ ਉਹਨੂੰ ਕੇ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾ ਰਹੀ ਆ ਜਿੱਥੇ ਆਮ ਆਦਮੀ ਪਾਰਟੀ ਦਾ ਐਮ.ਐਲ.ਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਹੋਗੀ ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੀ ਜਿਮਨੀ ਚੋਣ 6 ਮਹੀਨੇ ਦੇ ਵਿੱਚ ਹੋਣੀ ਆ ਤੇ ਕੇਜਰੀਵਾਲ ਨੇ ਜਿਸ ਤਰ੍ਹਾਂ ਦਾ ਛਾਤਰ ਲੀਡਰ ਹੈ ਹੁਸ਼ਾਮ ਜੀ ਬਣਿਆ ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆਂ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮ.ਐਲ.ਏ ਬਣਾ ਦਿਆ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਉਹਨਾਂ ਡਿਫੀਨਿਟਲੀ ਕਿ ਤੇਨੂੰ ਮਨਿਸਟਰ ਬਣਾ ਦੇਾਂਗੇ ਪੰਜਾਬ ਸਰਕਾਰ ਦੇ ਵਿੱਚ ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ ਉਹ ਕੇਚਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਨੇ ਯਾਦ ਰਹੇ ਕਿ ਕੌਣ ਹੈ ਇਹ ਵਿਅਕਤੀ ਅਰਵਿੰਦ ਕੇਚਰੀਵਾਲ ਜਦੋਂ ਅੰਦੋਲਨ ਚੋਂ ਬਾਹਰ ਨਿਕਲ ਕੇ ਆਇਆ ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈ ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂਗੇ ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲਿਟੀਕਲ ਕਲਚਰ ਟੈਸ਼ ਲੈਸ਼ ਹੋਇਆ ਪਿਆ ਉਹਨੂੰ ਅਸੀਂ ਠੀਕ ਠਾਕ ਕਰਾਂਗੇ ਚਲੋ ਉਹਨੂੰ ਦਾ ਕੀ ਠੀਕ ਕਰਨਾ ਸੀ ਇਹਨਾਂ ਨੇ ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਇਹਨਾਂ ਨੇ ਸ਼ਰਾਬ ਦੇ ਘੁਤਾਲੇ 'ਚ ਫਸ ਚੁੱਕੇ ਨੇ ਜੇਲਾ ਜਾ ਚੁੱਕੇ ਨੇ ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁਕ ਚੁੱਕੇ ਨੇ ਔਰ ਕੱਲ ਟੈਗ ਦੀ ਰਿਪੋਰਟ ਜਿਹੜੀ 10 ਸਾਲ ਕੇਜਰੀਵਾਲ ਨੇ ਉੱਥੇ ਪੇਸ਼ ਨਹੀਂ ਹੁਣ ਦਿੱਤੀ ਵਿਧਾਨ ਸਭਾ ਚ ਦਿੱਲੀ ਕੱਲ ਦਿੱਲੀ ਵਿਧਾਨ ਸਭਾ ਚ ਪੇਸ਼ ਹੋਈ ਰਿਪੋਰਟ ਉਹਦੇ ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਕੋਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ ਹਲੇ ਪਤਾ ਨਹੀਂ ਕਿੰਨੀਆਂ ਕੈਂਕ ਰਿਪੋਰਟਸ ਹੋਰ ਆਉਣੀਆਂ ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਇਹੀ ਕਹਿੰਦਾ ਸੀਗਾ ਨਾ ਕਿ ਮੈਂ ਤਾਂ ਆਪ ਮੁੱਖ ਮੰਤਰੀ ਤੱਬ ਬਣੂੰਗਾ ਜਦ ਦਿੱਲੀ ਕੇ ਲੋਕ ਮੇਰੇ ਕੋ ਇਸ ਕੁਰਸੀ 'ਤੇ ਬਿਠਾਉਣਗੇ। ਉਹ ਕੁਰਸੀ ਤਾਂ ਕਿ ਖਾਲੀ ਮੁੱਖ ਮੰਤਰੀ ਤਾਂ ਉਹਨਾਂ ਨੇ ਕੀ ਬਣਾਉਣਾ ਸੀਗਾ ਉਹਨਾਂ ਨੇ ਕੇਚਰੀ ਫਾਲ ਹੀ ਖਰਾ ਦਿੱਤਾ ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ। ਪਰ ਹੁਣ ਇਹਦਾ ਲਾਲਚ ਦੇਖ ਲਓ ਕਿ ਇਹ ਸਾਦਾ ਪੰਜਾਬ ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪਾ ਬੰਦਾ ਸਿੰਘ ਬਹਾਦਰ ਗੁਰੂ ਤੇਗ ਬਹਾਦਰ ਮਾਈ ਭਾਗੋ ਭਾਈ ਜੈਤਾ ਜੀ ਦਾ ਇਤਿਹਾਸ ਆਪਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼ ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਚੋਦੇ ਸੁੱਖਾ ਸਿੰਘ ਮਹਤਾਬ ਸਿੰਘ ਵਰਗੇ ਜਿਨ੍ਹਾਂ ਨੇ ਮੱਸੀ ਰੰਗੜ ਦਾ ਸਿਰ ਕਲਮ ਕਰਤਾ ਸੀਗਾ ਔਰ ਬੁੱਤਾ ਸਿੰਘ ਗਰਜਾ ਸਿੰਘ ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ ਛੋਟੇ ਛੋਟੇ ਸੈਬਸਾ ਦੇ ਇਹਨਾਂ ਨੇ ਜਿਨ੍ਹਾਂ ਨੂੰ ਨੀਹਾਂ ਵਿੱਚ ਚੜਨਿਆ ਗਿਆ ਛੋਟੇ ਛੋਟੇ 7 ਸਾਲ 9 ਸਾਲ ਦੇ ਇਹ ਨਹੀਂ ਮੰਨਨੀ ਪਰ ਉਸ ਤੋਂ ਬਾਅਦ ਲੰਮਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ ਇਹ ਪੰਜਾਬ ਹਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ ਮਾਫ ਕਰਨਾ ਚੰਗਾ ਨਹੀਂ ਲੱਗਦਾ ਕੱਲ ਭਗਵੰਦ ਸਿੰਘ ਮਾਨ ਐਨਕਾ ਲਾ ਕੇ ਆਇਆ ਸੀ ਨਾ ਖਬਰ ਇਹ ਹੈ ਕਿ ਬਠਿੰਡਾ ਦਾ ਜਿਹੜਾ ਲੇਕ ਵਿਊ ਗੈਸਟ ਹਾਊਸ ਹੈ ਸਰਕਾਰੀ ਫਰਮਲ ਪਾਣ ਦਾ ਸਰਕਾਰੀ ਗੈਸਟ ਹਾਊਸ ਹੈ ਉੱਥੇ ਇਹ दारू ਪੀ ਕੇ ਡਿੱਗਿਆ ਵਾ ਇਹਦੀ ਅੱਖ ਤੇ ਸੱਟ ਲੱਗੀ ਹੈ ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ ਔਰ ਚੰਦ ਦੇਨ ਪਹਿਲਾਂ ਵਿਕਰਮ ਜੀਠੀਆ ਨੇ ਖੁਲਾਸਾ ਕੀਤਾ ਕਿ ਉਹ ਹ シャਹਪੁਰ ਵਿੱਚ ਜਾ ਕੇ ਵੀ ਜਾਦਾ दारू ਪੀ ਕੇ ਕਿਸੇ ਆਈਪੀਐਸ ਆਫਸਰ ਮਹਿਲਾ ਦੇ ਨਾਲ ਇਹਨੇ ਮਿਸਬੀਹੇਵ ਕੀਤਾ ਇਸ ਗੱਲ ਦਾ ਖੁਲਾਸਾ ਉਸਨੇ ਕੀਤਾ ਆਕਾਲੀ ਦਲ ਦੇ ਕਾਤੂ ਨੇ ਉਹ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ ਬਿਲਕੁਲ ਮੁੱਦਾਹੀਨ ਸੈਸ਼ਨ ਕੋਈ ਪੰਜਾਬ ਦਾ ਮੁੱਦਾ ਨਸ਼ੇ ਦਾ ਬੇਅਦਬੀਆਂ ਦਾ ਭ੍ਰਿਸ਼ਟਾਚਾਰ ਦਾ ਮਾਈਨਿੰਗ ਦਾ ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ ਟਿਚਰਾ ਕਰਦੇ ਨੇ ਦੂਜਿਆਂ ਨੂੰ ਤੁਹਾਡੇ ਨਾਲ 3 ਐਮਐਲ ਨਹੀਂ ਤੇਰੇ ਨਾਲ 7 ਐਮਐਲ ਨਹੀਂ ਕਦ ਸਾਡਾ ਲੀਡਰ ਆਫ অপੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤਾਂ ਸਾਰੀ ਕਾਂਗਰਸ ਪਾਰਟੀ ਦੇ ਐਮ ਐਲ ਏ ਉਹਦੇ ਨਾਲ ਹੀ ਖੜਦੇ ਆ ਸੀ ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਜਿਨ੍ਹਾਂ ਦਾ ਕੋਈ ਵजूद ਨਹੀਂਗਾ ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ ਚ ਕੀਤਾ ਨਹੀਂ 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਛੱਡਦੇ ਜਿਹੜੇ ਮਗਰਿਆਂ ਨੂੰ ਗਾਲਾ ਕੱਢਦੇ ਸੀ ਉਹਨਾਂ ਨੇ 40 ਸਾਲਾਂ ਚ ਮਾੜੀ ਗੱਲ ਹੋਊਗੀ ਅਗਰ ਕਰਜ਼ਾ ਚੜਾਇਆ ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜਵਾਉਣ ਵਾਸਤੇ ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਦੇ ਹੁਣ ਭਗਵਾਨਤਮਾਨ ਦਾ ਪ੍ਰੌਕਸੀ ਚੀਫ ਮਿਨਿਸਟਰ ਰਹਿ ਗਿਆ ਲੱਗਦਾ ਇਹਦੇ ਮਰਜ਼ੀ ਤੋਂ ਬਿਨਾਂ ਬਦਲੀਆਂ ਕੀਤੀਆਂ ਜਾ ਰਹੀਆਂ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਕੇਚਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ ਉੱਥੇ ਸੱਦੇ ਗਏ ਨੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ स्लॉट ਸੀਗਾ ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀ ਉਹਨੂੰ ਕੇਚਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ ਜਿਹੜਾ ਆਦਮੀ ਨਕਾਰਿਆ ਜਾ ਚੁੱਕਾ ਜਿਹੜਾ ਐਮਐਲਏ ਵੀ ਨਹੀਂਗਾ ਜਿਹੜਾ ਲਤਾੜਿਆ ਚ ਆ ਚੁੱਕਾ ਦਿੱਲੀ ਦੇ ਲੋਕਾਂ ਵੱਲੋਂ ਰਿਜੈਕਟ ਕੀਤਾ ਜਾ ਚੁੱਕਾ ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ ਔਰ ਬਨੀਸ਼ ਸੁਸੂਡਿਆ ਜਿਹੜਾ ਖੁਦ ਰਿਜੈਕਟ ਹੋ ਗਿਆ ਉਹ ਤੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ ਇੱਥੋਂ ਦੇ اخਲਾਕੀ ਟੀਚਰਾਂ ਦੇ ਜਥੇਬੰਦੀਆਂ ਨੇ ਕਿਹਾ ਡੈਮੋਕਰੇਟਿਕ ਸ਼ਹਿਰ ਤੋਂ ਉਹਨਾਂ ਦਾ ਫਰੰਟਾ ਆ ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਿਗੈਰ ਤਾਂ ਹੁਣ ਉਹਨੇ ਸ਼ਰਾਰਤ ਕੀਤੀ ਕਿ ਸੰਜੀਵ ਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚ ਲਾ ਦਾਰੂ ਪਲਵਾਣੀ ਉੱਥੇ ਲੁਧਿਆਣੇ ਵਿੱਚ ਤੇ ਜਿਤਾ ਕੇ ਉਹਨੂੰ ਮਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ ਸੌਰੀ ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਸਿਫਾ ਦਿੱਤਾ ਇਹਨਾਂ ਦਾ ਤੌਰ ਚੀਫ ਮਨਿਸਟਰ ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਆ ਸਧਾਰਨ ਘਰ ਚ ਨਹੀਂ ਰਿਹਾ ਜਦੋਂ ਕੱਢਿਆ ਗਿਆ ਨਾ ਸ਼ਿਸ਼ਮੈਲ ਤੋਂ ਫਿਰ ਇਹਨੇ ਕਿੱਥੇ ਜਾ ਕੇ ਰਿਹਾ ਇਹਨੇ ਸਾਦਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਹੈ ਸ਼ੋਕ ਮਿੱਤਲ ਰਾਜ ਸਭਾ ਦਾ ਮੈਂਬਰ ਉਹਦਾ ਕਰ ਲਿਆ ਔਰ ਪਤਾ ਲੱਗਿਆ ਕਿ ਮਨੀਸ਼ ਸਸੋਡੀਆਂ ਨੇ ਹਰਭਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਕਿ ਇਹ ਹੁਣ ਆਲੀ ਸ਼ਾਨ ਘਰਾਂ ਤੋਂ ਡੇਡਡ ਦੋ ਦੋ ਤਿੰਨ ਤਿੰਨ ਕਿੱਲਿਆਂ ਦੇ ਘਰ ਤੋਂ ਵਗਿਆ ਰਹਿ ਨਹੀਂ ਸਕਦੇ। ਅਖੇ ਦੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ ਸਾਡੇ ਤਾਂ ਇੱਛਾ ਹੀ ਕੋਈ ਨਹੀਂ ਅਸੀਂ ਤਾਂ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ। ਹਜ਼ਾਰ ਹਜ਼ਾਰ ਗੱਲ ਮੈਂ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ 100 100 ਗੱਡੀ ਔਰ ਕੇਚਰੀਵਾਲ ਨੂੰ ਇੱਕ ਵੈੱਡ ਸਿਕਿਉਰਿਟੀ ਹੋਰ ਦਿੱਤੀ ਹੋਈ ਸੱਤ ਦੇ ਲਈ ਦੱਸੋ ਯਾਰ। ਤੇ ਫਿਰ ਕੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ ਕੱਲ ਵਿਧਾਨ ਸਭਾ ਤੋਂ ਭਗਵੰਤ ਪਾਣ ਬੋਲ ਰਿਹਾ ਮ ਸਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਜਿਹੜਾ ਝੁੱਠਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਹੋਇਆ ਮੈਂ ਤਾਂ ਲੜ ਰਿਹਾ ਹਾਂ ਔਰ ਲੜੂਗਾ ਅਖੀਰ ਤੱਕ ਮਰਦੇ ਦਮ ਤੱਕ ਤਾਂ ਕਿ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ ਮੈਂ ਉਸ ਕੇਸ ਨੂੰ ਅਖੀਰ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ ਪਰ ਕੀ ਕਹਿ ਰਿਹਾ ਸੀ ਕਿ ਕੱਲ ਉੱਥੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀ ਆਏ ਨਾ ਤੋ ਜਰ ਨਹੀਂ ਹੁੰਦਾ ਹੁਣ ਆਮ ਨਹੀਂ ਇਹ ਸਾਰੇ ਐਮਐਲਏਸ ਕਸ਼ਰਾਣਿਆਂ ਤੋਂ ਮੀਨਾ ਲੈ ਰਹੇ ਨੇ ਸਾਰੇ ਐਮਐਲਏਸ ਹਲਕਿਆਂ ਵਿੱਚ ਗੈਰਕਾਨੂੰਨੀ ਮਾਈਨਿੰਗ ਹੋ ਰਹੀ ਹੈ ਸਾਰੇ ਐਮ ਐਲ ਏਸ ਥਾਣਿਆਂ ਚੋਂ ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ ਔਰ ਜਿਹੜੀ ਗੱਲ ਠੀਕ ਉਠਾਈ ਅ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਬਿਲਡਰਸ ਐਸੋਸੀਏਸ਼ਨ ਆ ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ ਉਹਨਾਂ ਨੇ ਗੱਲ ਨਹੀਂ ਉਠਾਈ ਕੇ ਔਰ 1080 ਕਰੋੜ ਰੁਪਏ ਦਾ ਮਹੀਨੇ ਦੀ ਰਿਸ਼ਵਤ ਖੋਰੀ ਚੱਲ ਰਹੀ ਆ ਤਹਿਸੀਲਾਂ ਦੇ ਵਿੱਚ ਜਾਓ ਚੈੱਕ ਕਰ ਲਓ ਕਿਸੇ ਤਹਿਸੀਲ ਦੇ ਵਿੱਚ ਸਾਡੀ ਇੱਕ ਛੋਟੀ ਜੀ ਤਹਿਸੀਲ ਆ ਪਲੱਤ 40000 ਰੁਪਏ ਤੋਂ ਬਗੈਰ ਕੋਈ ਰਜਿਸਟਰੀ ਨਹੀਂ ਹੋ ਸਕਦੀ ਤਾਂ ਲਾਲੂ ਅੰਦਾਜ਼ਾ ਕਿੰਨੀਆਂ ਸੈਂਕੜੇ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ ਕਿ ਕਿਦਾਰ ਜਿਛੀ ਹੋ ਰਹੀ ਤਾਂ ਪੈਸਾ ਕਿੱਥੇ ਜਾ ਰਿਹਾ ਵਾ ਸਾਰਾ ਪੈਸਾ ਇੱਥੇ ਜਾ ਰਿਹਾ ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕੇਚਰੀਵਾਲ ਹਮਾਰੇ ਕੋ ਮੌਕਾ ਮਿਲੇਗਾ ਹਮ ਆਪਣੀ ਗਾਰੰਟੀ ਪੂਰੀ ਕਰਨੇ ਲਈ ਪੈਸਾ ਕਹਾਂ ਸੇ ਚੁਟਾਏਗੇ ਹਮ 20000 ਕਰੋੜ ਰੁਪਿਆ ਗੈਰ ਕਾਨੂੰਨੀ ਮਾਈਨਿੰਗ ਸੇ ਬੰਦ ਕਰੇਗੇ 3 ਸਾਲ ਹੋ ਗਏ ਮੇਰੇ ਵੀਰੋ 250 ਕਰੋੜ ਰੁਪਏ ਤੋਂ ਜ਼ਿਆਦਾ ਆਮਦਨ ਨਹੀਂ ਹੋ ਸਕੀ ਮਾਈਨਿੰਗ ਦੇ ਮੁੱਦੇ ਤੋਂ ਪੰਜਾਬ ਸਰਕਾਰ ਨੂੰ ਇਹਦਾ ਮਤਲਬ 197500 ਕਰੋੜ ਰੁਪਏ ਕਿੱਥੇ ਜਾ ਰਿਹਾ ਹੁਣ ਕੇਚਰੀਵਾਲ ਸਾਹਿਬ ਦੱਸ ਸਕਦੇ ਨੇ ਇਹਨਾਂ ਦੇ ਕੋਲ ਹੀ ਜਾ ਰਿਹਾ ਸਾਰਾ ਪੈਸਾ ਜੇ ਸਾਡਾ 150 ਰੁਪਏ ਕੱਟ ਲਗਿਆ ਝੋਨੇ ਦੀ ਫਸਲ ਦਾ ਉਹ ਕਿੱਥੇ ਗਿਆ ਸਾਰਾ ਪੈਸਾ 5000 ਕਰੋੜ ਰੁਪਏ ਬਣਦਾ ਵਾ ਕਿੱਥੇ ਚਾਰਿਆ ਸਾਰਾ ਪੈਸਾ ਔਰ ਇਹ ਗੱਲ ਸਾਬਤ ਹੋ ਗਈ ਆ ਕੈਕ ਰਿਪੋਰਟ ਨੇ ਸਾਬਤ ਕਰਤਾ ਕਿ 2000 ਕਰੋੜ ਰੁਪਏ ਦਾ ਘੁਟਾਲਾ ਸ਼ਰਾਬ ਦੀ ਨੀਤੀ ਤੇ ਪੰਜਾਬ ਦੀ ਸ਼ਰਾਬ ਦੀ ਨੀਤੀ ਜਦੋਂ ਇਨਵੈਸਟੀਗੇਟ ਹੋਵੇਗੀ ਯਾਦ ਰੱਖਣਾ ਕਿ ਉਹਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਏ ਦਾ ਘੁਟਾਲਾ ਨਜ਼ਰ ਆਇਆ ਕਿ ਬਿਲਕੁਲ ਸੇਮ ਪਾਲਿਸੀ ਸੇਮ ਪਲੇਅਰਸ ਸੇਮ ਕਮਿਸ਼ਨ ਸੇਮ ਕੰਡੀਸ਼ਨਸ ਸਾਰਾ ਕੁਝ ਸਾਰਾ ਕੁਝ ਸੇਮ ਸੋ ਮੇਰੇ ਵੀਰੋ ਪੰਜਾਬ ਦੇ ਗੈਰਤਮੰਦ ਲੋਕਾਂ ਨੂੰ ਔਰ ਮੈਂ ਝਾੜੂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰੋ ਤੁਸੀਂ ਤੁਹਾਨੂੰ ਸਿਰਫ ਦਰੀਆਂ ਚੱਕਣਾ ਇਸ ਰੱਖਿਆ ਵਾ ਤੁਹਾਨੂੰ ਸਿਰਫ ਕੁੱਟ ਖਾਣਾ ਇਸ ਰੱਖਿਆ ਵਾ ਤੁਸੀਂ ਕਿਉਂ ਨਹੀਂ ਉੱਠ ਕੇ ਵਿਰੋਧ ਕਰਦੇ ਥੱਲਿਓ ਇੱਕ ਵਿਰੋਧ ਪੈਦਾ ਕਰੋ ਸੋਸ਼ਲ ਮੀਡੀਆ ਦੇ ਉੱਤੇ ਕਿ ਨੋ ਟੂ ਕੇਜਰੀਵਾਲ ਨੋ ਟੂ ਕੇਜਰੀਵਾਲ ਕਿ ਤੂੰ ਇੱਥੇ ਸਾਡੇ ਪੰਜਾਬ ਵਿੱਚ ਚੋਰ ਦਰਵਾਜ਼ੇ ਰਾਹੀਂ ਤੈਨੂੰ ਰਾਜ ਸਭਾ ਦਾ ਮੈਂਬਰ ਨਹੀਂ ਬਣਨ ਦਿੱਤਾ ਜਾਵੇਗਾ ਉਸ ਤੋਂ ਪਹਿਲਾਂ ਅਸੀਂ ਪੂਰੀ ਯਤਨ ਕਰਾਂਗੇ ਬਾਹ ਲਾਵਾਂਗੇ ਆਪਣੀ ਪਾਰਟੀ ਨੂੰ ਕਹਿਣਾ ਕਿ ਸਭ ਕੁਝ ਛੱਡ ਕੇ ਤੇਹਾਨੇ ਵਿੱਚ ਸਾਰੇ ਢੇਰਾ ਲਾ ਕੇ ਇੱਕ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਸਿਰਫ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਗੈਰਤ ਇਹ ਜਗਾਓ ਕਿ ਪੰਜਾਬ ਕੋਈ ਕੀ ਕਹਿੰਦੇ ਹੁੰਦੇ ਇੱਕ ਫਰਜ਼ੀ ਇਨਕਲਾਬੀਆਂ ਦੀ ਧਰਤੀ ਨਹੀਂ ਗਈ ਝੂਠਿਆਂ ਦੀ ਧਰਤੀ ਨਹੀਂ ਗਈ ਇੱਥੇ ਡਾਕਾ ਨਹੀਂ ਮੱਚ ਸਕਦਾ ਚੋਰ ਦਰਵਾਜ਼ੇ ਨਹੀਂ ਤੁਸੀਂ ਫੜ ਨਹੀਂ ਸਕਦੇ ਇਹ ਇਹ ਸਾਡਾ ਫਰਜ਼ ਬਣਦਾ ਵਾ ਵੀ ਸ਼ੁੱਡ ਡੀਫੀਟ ਆਮ ਆਦਮੀ ਪਾਰਟੀ ਇੰਦਰੂਥਾਨਾ ਵੈਸਟ ਬਾਇ ਇਲੈਕਸ਼ਨ ਐਸ ਐਂਡ ਵੈਨ ਹੈਲਡ ਜਦ ਵੀ ਹੋਵੇਗੀ ਤਗੜੇ ਹੋ ਕੇ ਲੜਨੀ ਪਵੇਗੀ ਇਹ ਨਹੀਂ ਕਿ ਅਸੀਂ ਕੋਈ ਪਿੱਛੇ ਹਟ ਜਾਈਏ ਕਿੱਦਾਂ ਕਰੀਏ ਤਾਂ ਕਿ ਇਹ ਵਿਅਕਤੀ ਸਾਡੇ ਰਾਜ ਸਭਾ ਦਾ ਮੈਂਬਰ ਨਾ ਬਣ ਸਕੇ ਔਰ ਸਭ ਤੋਂ ਸ਼ਰਮਨਾਕ ਗੱਲ ਪੰਜਾਬੀ ਨੂੰ ਇਹ ਹੋਵੇਗੀ ਜਿਹੜੇ ਬੰਦੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਨਹੀਂ ਨਾ ਬੋਲ ਸਕਦਾ ਆਪਾਂ ਸਾਰੇ ਜਾਣਦੇ ਆ ਚਲੋ ਬੋਲੇ ਸੋਨਿਆਲ ਬਣਾਉਣੇ ਦਾ ਸਾਰਿਆਂ ਨੂੰ ਸੌਖੀ ਆ ਕੇਚਰੀਵਾਲ ਪੰਜਾਬੀ ਜ਼ੁਬਾਨ ਨਹੀਂ ਜਾਣਦਾ ਪਰ ਪੰਜਾਬ ਦਾ ਐਮਪੀ ਬਣ ਕੇ ਰਾਜ ਸਭਾ ਦੇ ਵਿੱਚ ਉੱਥੇ ਬੈਠੇਗਾ ਔਰ ਪੰਜਾਬ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕਿੱਦਾਂ ਜਸਟੀਫਾਈ ਕਰੇਗਾ ਉਹਦਾ ਸਾਰਿਆਂ ਨੂੰ ਟੀਚਰਾਂ ਕਰਦਾ ਵਿਧਾਨ ਸਭਾ ਉਹ ਚੰਡੀਗੜ੍ਹ ਦੇ ਤੁਹਾਨੂੰ ਸਪੈਲਿੰਗ ਆਉਂਦੇ ਨੇ ਲਿਖਣੇ ਆਉਂਦੇ ਪੰਜਾਬੀ ਦੇ ਵਿੱਚ ਛਾਲਾ ਕਿ ਆਪ ਹੀ ਨਹੀਂ ਲਿਖ ਸਕਿਆ ਇਹ ਤਾਂ ਕਨਵੈਂਟੇਰੀਅਨ ਆ ਜੀ ਇਹ ਤਾਂ ਅਗਰੇਜ਼ੀ ਸਕੂਲਾਂ ਚ ਪੜ੍ਹੇ ਨੇ ਤੇ ਹੁਣ ਜਿਹੜੇ ਲਾਲਾ ਜੀ ਨੂੰ ਲੈ ਕੇ ਆਵੇਂਗਾ ਰਾਜ ਸਭਾ ਦਾ ਮੈਂਬਰ ਬਣਾਵੇਂਗਾ ਉਹ ਕਿਹੜੇ ਸਕੂਲ ਚ ਪੜ੍ਹਿਆ ਵਾ ਕੀ ਉਹ ਪੰਜਾਬੀ ਜ਼ੁਬਾਨ ਜਾਣਦਾ ਹੈ ਇਹ ਸਾਰੇ ਇਸ਼ੂਸ ਆਪਾਂ ਸਭ ਨੂੰ ਅੱਛੀ ਤਰ੍ਹਾਂ ਨਾਲ ਕਰਨੇ ਚਾਹੀਦੇ ਮੇਰੇ ਹਿਸਾਬ ਦੇ ਨਾਲ ਪੰਜਾਬ ਬਹੁਤ ਅ ਇਸ ਵਕਤ ਮਾੜੇ ਹਲਾਤਾਂ ਚੋਂ ਗੁਜ਼ਰ ਰਿਹਾ ਵਾ میری تانوں ہاتھ جوڑ کے نمرتا سے اپیل دی پنجابیوں ਨੂੰ ਇਹਨਾਂ ਨੂੰ ਜਿੰਨਾ ਹੋ ਸਕੇ نث پاؤ اور ਤੁਰੰਤ ਚਲਦੇ ਕਰੋ ਜੇ ਆਪਣੀ سٹیٹ ਨੂੰ بچਵਾਣਾ پاکستان ਨਾਲ ਸਾਡਾ ਬਾਰਡਰ ਖੁੱਲਣਾ ਚਾਹੀਦਾ ਗੈਰ ਪੰਜਾਬੀਆਂ ਦਾ ਕਾਨੂੰਨ ਜਿਹੜਾ ਪਿਛਲੇ 3 ਸਾਲ ਤੋਂ ਲਟਕਾ ਕੇ ਰੱਖਿਆ ਸੰਧਵਾ ਸਪੀਕਰ ਨੇ ਔਰ ਮੈਨੂੰ ਝੂਠੇ ਫਰਜ਼ੀ ਜਵਾਬ ਭੇਜੇ ਜਾ ਰਹੇ ਨੇ ਉਸ ਕਾਨੂੰਨ ਬਣਾਉਣ ਵਿੱਚ ਕਿ ਅਸੀਂ ਮਾਲ ਵਿਭਾਗ ਤੇ ਮੁਰਬਸੇਵੇ ਵਿਭਾਗ ਨੂੰ ਤੁਹਾਡਾ ਇੱਕ ਜਿਹੜਾ ਪ੍ਰਾਈਵੇਟ ਨੰਬਰ ਬੇਲ ਪੇਸ਼ ਕੀਤਾ ਜਨਵਰੀ 2023 ਦਾ ਉੱਥੇ ਭੇਜ ਦਿੱਤਾ ਉਹ ਠੰਡੇ ਬਸਤੇ ਤੇ ਪਾਇਆ ਹੋਇਆ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਤੜਾ ਤੜਾ ਆ ਰਹੇ ਨੇ ਮੈਂ ਕਿਸੇ ਦੇ ਖਿਲਾਫ ਨਹੀਂ ਹਾਂ ਜੀ ਜੀ ਸਤਕੇ ਆਉਣ ਪਰ ਕੋਈ ਕਾਨੂੰਨ ਹੋਣਾ ਚਾਹੀਦਾ ਜਿਵੇਂ ਹਿਮਾਚਲ ਪ੍ਰਦੇਸ਼ ਦਾ ਜਿਵੇਂ ਉੱਤਰਾਖੰਡ ਨੇ ਹੋਣਾ ਚੰਦ ਦਿਨ ਪਹਿਲਾਂ ਅਸੈਂਬਲੀ ਚ ਪਾਸ ਕਰਤਾ ਕਿ ਕੋਈ ਵੀ ਬਾਹਰਲਾ ਵਿਅਕਤੀ ਉੱਥੇ ਨਾਲ ਜ਼ਮੀਨ ਲੈ ਸਕਦਾ ਨਾ ਵੋਟ ਪਾ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਲੋ 1746 ਇਸ ਕਨਸਟੇਬਲ ਦੀ ਨੌਕਰੀਆਂ ਨਿਕਲੀਆਂ ਨੇ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਕਿ ਬਹੁਤ ਸਾਰੇ ਬਾਲਿਆਂ ਨੇ ਆਪਣੀ ਨੌਕਰੀਆਂ ਲੈਣੀਆਂ ਹਰਿਆਣਾ ਰਾਜਸਥਾਨ ਤੇ ਦਿੱਲੀ ਦੇ ਲੋਕਾਂ ਨੇ ਕਿਉਂਕਿ ਪੰਜਾਬੀ ਡੋਮਸਾਈਲ ਦੀ ਤਾਂ ਇੱਕ ਕੁਸ਼ਲਤ ਹੀ ਨਹੀਂ ਲਾਇਆ ਸੀ ਆਪਾਂ ਕਾਨੂੰਨ ਹੀ ਨਹੀਂ ਬਣਾ ਸਕੇ ਇਸ ਲਈ ਇਹ ਮੁੱਦੇ ਪੰਜਾਬ ਵਿਧਾਨ ਸਭਾ ਵਿੱਚ ਡਿਸਕਸ ਹੋਣੇ ਚਾਹੀਦੇ ਸੀ ਪਰ ਨਹੀਂ ਅੱਜ ਦਾ ਸੈਸ਼ਨ ਫਰਜ਼ੀ ਕੀਤਾ ਸਿਰਫ ਕਨਸਟੀਟਿਊਸ਼ਨ ਦੀ ਆਬਲੀਗੇਸ਼ਨ ਸੀ ਕਿ ਸੰਵਿਧਾਨ ਦੇ ਕਿ 6 ਮਹੀਨਿਆਂ ਚ ਇੱਕ ਵਾਰ ਵਿਧਾਨ ਸਭਾ ਦਾ ਸੈਸ਼ਨ ਮਿਲਣਾ ਚਾਹੀਦਾ ਉਹ ਉਹਨਾਂ ਨੇ ਕਰਕੇ ਪੂਰਾ ਤਰ ਹੈ ਕੀਤਾ ਵਰਨਾ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ ਕਿ ਆ ਸਰਜਰਥ ਦਾ ਸੈਸ਼ਨ 2024 'ਚ ਨਹੀਂ ਕੀਤਾ ਤੇ ਬਜਟ اجلاس ਤੋਂ ਪਹਿਲਾਂ ਡੇਢ ਦਿਨ ਦਾ ਸੈਸ਼ਨ ਰੱਖ ਦਿੱਤਾ ਗਿਆ। ਅਗਰ ਸਰਕਾਰ ਤਿਆਰ ਹੁੰਦੀ ਇਹਨਾਂ ਦੇ ਕੋਲ ਬਜਟ ਤਿਆਰ ਹੁੰਦਾ ਤੇ ਬਜਟ ਪੇਸ਼ ਕਰ ਸਕਦੇ ਸੀਗੇ ਸਾਰੇ ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਹਾਂ। ਇਹਨਾਂ ਦੀ ਕਿਹੜੀ ਕਿਹੜੀ ਗੱਲ ਦਾ ਮੈਂ ਤੁਹਾਨੂੰ ਅ ਦਾ ਸੱਚ ਵਿਹਾਨ ਕਰਾਂ। ਤੁਸੀਂ ਸਾਰੇ ਬਹੁਤ ਅੱਛੇ ਹੋ, ਬੜੇ ਸਮਝਦਾਰ ਹੋ। ਮੈਂ ਝਾੜੂ ਦੇ ਵਰਕਰਸ ਨੂੰ ਕਹਣਾ ਤੁਹਾਡੀ ਵਾਰੀ ਕਦੀ ਨਹੀਂ ਆਉਣੇ। ਕੱਜ ਸਭਾ ਦੇ ਪਹਿਲਾਂ ਵੀ ਮੈਂਬਰ ਰਾਜਵ ਚੱਡਾ ਆਰਗੇ ਤੇ ਸੰਦੀਪ ਪੱਟ ਕਰਕੇ ਬਣਾ ਚੁੱਕੇ ਨੇ। ਅਮੀਰ ਆਤਮੀ लवली ਯੂਨੀਵਰਸਿਟੀ ਸਸ ਸੰਜੀਵ ਸ਼ਰਮਾ ਦੇ ਬਣਾਤੇ ਨੇ ਤੁਸੀਂ ਕਿਹੜੇ ਕਿਸ ਵਕਤ ਦਾ ਇੰਤਜ਼ਾਰ ਕਰ ਰਹੇ ਹੋ ਤੁਹਾਡੀ ਵਾਰੀ ਨਹੀਂ ਕਦੀ ਆਣੀ ਔਰ ਸਾਰੇ ਕਰਪਟ ਬੰਦਿਆਂ ਨੂੰ ਚੱਕ ਚੱਕ ਕੇ ਮੂਰੇ ਪਾਰਟੀ ਲੈ ਕੇ ਆ ਰਹੀ ਹੈ ਸਿਰਫ ਪੈਸੇ ਇਕੱਠੜ ਕਰਨ ਦਾ ਸਿਸਟਮ ਇਹ ਬਣਾ ਕੇ ਪੰਜਾਬ ਨੂੰ ਲੁੱਟਿਆ ਤੇ ਖੁਸੁਕਿਆ ਜਾ ਰਿਹਾ ਔਰ ਪ੍ਰਗਟ ਨੇ ਠੀਕ ਕਿਹਾ ਪ੍ਰਗਟ ਸਿੰਘ ਨੇ ਪੰਜਾਬ ਇਸ ਬਕਾਮ ਅ ਪੁਲਿਸ ਸਟੇਟ ਇਹ ਡਰਾਉਂਦੇ ਨੇ ਸਾਰਿਆਂ ਨੂੰ ਜਿਹੜਾ ਬੰਦਾ ਟਵਿੱਟਰ ਤੇ ਬੋਲਦਾ ਕਿ ਕੋਈ ਸੋਸ਼ਲ ਮੀਡੀਆ ਪੋਸਟ ਪਾਉਂਦਾ ਉਹਨਾਂ ਦੇ ਪਰਚੇ ਦਰਜ ਕਰਦੇ ਨੇ ਬਹੁਤ ਸਾਰੇ ਐਕਟਿਵਿਸਟਾਂ ਨੂੰ ਉਹਨਾਂ ਨੇ ਜੇਲਾਂ ਵਿੱਚ ਛੁੱਟਿਆ ਵਾ ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਜੀ ਮੈਂ ਕਰਾਪਟ ਬੰਦਿਆਂ ਤੋਂ ਰਾਹ ਛਡਾ ਕੇ ਮੈਂ ਖਜ਼ਾਨਾ ਭਰੂ ਪੰਜਾਬ ਦਾ ਇੱਕ ਪੰਜੀ ਵੀ ਭਰ ਸਕਿਆ ਕਿਸੇ ਕਰਾਪਟ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ ਕਹਿੰਦਾ ਸੀ ਜੀ ਸੁੱਖ ਵਿਲਾਸ ਸਭ ਢਾਈ ਦੇਣਾ ਮਾ ਬੁਲਡوزر ਤਿਆਰੀ ਹੈ ਮੇਰਾ ਕਿੱਥੇ ਤੇਰਾ ਬੁਲਡوزر ਅਖੇ ਜੀ ਬੱਸਾਂ ਬਾਹਰੋਂ ਬਣਦੀਆਂ ਨੇ ਬੋਡੀਆਂ ਜੇ ਪਿਛਲੀ ਗਵਰਨਮੈਂਟ ਨੇ ਰਾਜਸਥਾਨ ਤੋਂ ਬਣਾਈਆਂ ਤੇ ਅੱਜ ਦੀ ਸਰਕਾਰ ਵੀ ਰਾਜਸਥਾਨ ਤੋਂ ਬੋਡੀਆਂ ਬਣ ਗਈਆਂ ਚੈੱਕ ਕਰਾ ਲੋ ਜਾ ਕੇ ਅਗਰ ਭਾਰਤ ਕੂਸ਼ਣ ਆਸ਼ੂ ਦੇ ਖਿਲਾਫ ਟੈਂਕਰ ਘਟਾਲੇ ਦੇ ਇਹਨਾਂ ਪਰਚਾ ਦਾਜ ਕੀਤਾ ਹਾਲਾਂਕਿ ਉਹਨਾਂ ਕਾਸ਼ ਹੋ ਗਿਆ ਸਾਰੀਆਂ ਐਫ ਆਰਸ ਹਾਈ ਕੋਰਟ ਨੇ ਅੱਜ ਵੀ ਉਹੀ ਟੈਂਕ ਪਾਲਿਸੀ ਪੰਜਾਬ ਦੇ ਵਿੱਚ ਪਿਛਲੇ 2 ਸਾਲ ਤੋਂ ਲਾਗੂ ਹੈ ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੈਂ ਆਪਣੀ ਸਟੇਟ ਦਾ ਮਗਰ ਇਤਿਹਾਸ ਝਾਤ ਮਾਰਦਾ ਬਹਾਦਰ ਲੋਕਾਂ ਦੀ ਕੁਰਬਾਨੀਆਂ ਦੇਖਦਾ ਤੇ ਆ ਅੱਜ ਵਾਲੇ ਰਾਜ ਕਰਨ ਵਾਲੇ ਜਿਹੜੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਪੰਜਾਬ 'ਤੇ ਕਬਜ਼ਾ ਕਰ ਰਹੇ ਨੇ ਔਰ ਪੰਜਾਬ ਨੂੰ ਪੂਲੀ ਸਟੇਟ ਬਣਾ ਕੇ ਆਪੋਜੀਸ਼ਨ ਦੇ ਐਕਟੀਵਿਸਟਾਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਝੂਠੇ ਪਰਚੇ ਦਰਜ ਕਰਕੇ ਪੰਜਾਬ 'ਚ ਆਵਾਜ਼ ਬੰਦ ਕਰਨਾ ਚਾਹੁੰਦੇ ਨੇ ਆਰਟੀਆਈ ਦਾ ਬੇੜਾ ਗਰ ਕਰਤਾ ਕਿਸੇ ਆਰਟੀਆਈ ਐਕਟੀਵਿਸਟ ਨੂੰ ਹਰ ਮਿਲਾਪ ਬਠਿੰਡੇ ਤੋਂ ਕੰਮ ਕਰਦਾ ਹੈ ਸਾਡਾ ਰਾਜਨਦੀਪ ਸਿੰਘ ਕੰਮ ਕਰਦਾ ਮਨਿਕ ਗੋਇਲ ਮਾਨਸਾ ਤੋਂ ਕੰਮ ਕਰਦਾ ਪੁੱਛ ਲੋ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਔਰ ਹੋਰ ਸੈਂਕੜੇ ਐਕਟੀਵਿਸਟ ਕਿਸੇ ਨੂੰ ਕੋਈ ਜਾਣਕਾਰੀ ਦੇਣ ਨੂੰ ਤਿਆਰ ਨਹੀਂ ਔਰ ਕਮਿਸ਼ਨ ਲੱਤਿਆ ਪਿਆ ਵਾ 18000 ਮੁਕਦਮੇ ਆਰਟੀਆਈ ਦੇ ਪੈਂਡਿੰਗ ਨੇ RTI ਕਮਿਸ਼ਨ ਦੇ ਕੋਲ ਜਿਹੜੇ ਕਿ ਜਿਹੜੀ ਇਨਫੋਰਮੇਸ਼ਨ ਦੇਣ ਤੋਂ ਇਨਕਾਰੀ ਨੇ ਕਿ ਹਾਈ ਕੋਰਟ ਜਾ ਤੱਕ ਤੱਕ ਪਹੁੰਚ ਕੇ ਆਤੀਏ ਦੀ ਇਨਫੋਰਮੇਸ਼ਨ ਲੜੇ ਜਿਹੜੇ ਇਹ ਕਹਿੰਦੇ ਸਨ ਸੀਤਾ ਜੀ ਇਨਕਲਾਬ ਲੈ ਕੇ ਆਵਾਂਗੇ ਪੰਜਾਬ ਸੋ ਮੈਨੂੰ ਦੁੱਖ ਵੀ ਆਉਂਦਾ ਤੇ ਮੈਨੂੰ ਮੇਰੇ ਅੱਖਾਂ ਸ਼ਰਮਨਾਵੀਆਂ ਝੁਕਣੀਆਂ ਜੇ ਕੇਚਰੀਵਾਲ ਸਾਡੇ ਰਾਜ ਸਭਾ ਦਾ ਮੈਂਬਰ ਬਣ ਗਿਆ ਕੋਸ਼ਿਸ਼ ਕਰੋ ਵਿਰੋਧ ਕਰੀਏ ਆਪਾਂ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਆਵਾਜ਼ ਪਹੁੰਚਾਈਏ ਤਾਂ ਕਿ ਸਾਡੇ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਨਾਲ ਡਾਕਾ ਤੇ ਕਬਜ਼ਾ ਨਾ ਕੀਤਾ ਜਾਵੇ